ਸਿੰਘ ਨਾਮ ਹੈ ਜੀ।
ਕੀ ਮਸਲਾ ਕੀ ਆ?
ਮਸਲਾ ਇਹ ਹੈ ਜੀ, ਅਸੀਂ ਨਾ ਮੇਰੇ ਬ੍ਰਦਰ ਮੇਰੇ ਤੋਂ ਵੱਡੇ ਜਿਹੜੇ ਪੰਚਾਇਤ ਮੈਂਬਰ ਆ ਭਿੱਖੀਵਿੰਡ ਪੰਚਾਇਤ ਦੇ, ਤੇ ਕੁਝ ਚਿਰ ਪਹਿਲਾਂ ਸਾਡੇ ਕੋਲ ਬੱਚਿਆਂ ਨੇ ਮਤਲਬ ਸ਼ਿਕਾਇਤ ਕੀਤੀ ਘਰੇ ਆ ਕੇ ਲਿਖਤੀ ਵੀ ਸਕੂਲ ਦੇ ਵਿੱਚ ਜਿਹੜੇ ਪ੍ਰਿੰਸੀਪਲ ਸਰ ਆ ਤੇ ਮੈਡਮ ਜਿਹੜੇ ਉਹ ਗਲਤ ਹਰਕਤਾਂ ਕਰਦੇ ਆ। ਠੀਕ ਹੈ ਜੀ। ਉਦੋਂ ਬਾਅਦ ਫਿਰ ਅਸੀਂ ਮਤਲਬ ਕਮੇਟੀ ਦੇ ਧਿਆਨ 'ਚ ਵੀ ਲਿਆਂਦਾ, ਇਹਨਾਂ ਵੀ ਇੱਕ ਦੋ ਵਾਰੀ ਸਮਝਾਇਆ, ਪਰ ਉਹਦਾ ਮਸਲੇ ਦਾ ਕੋਈ ਹੱਲ ਨਹੀਂ ਹੋਇਆ। ਉਹਦੇ ਕਰਕੇ ਸਾਰੇ ਜਣੇ ਅੱਜ ਫੇਰ ਇਕੱਠੇ ਹੋਏ ਆ। ਇਹੋ ਹੀ ਮੰਗ ਕਰਦੇ ਵੀ ਸਕੂਲ ਜਿਹੜਾ ਇੱਥੇ ਕੁੜੀਆਂ ਮੁੰਡਿਆਂ ਦਾ ਸਕੂਲ ਆ, ਇਹਦਾ ਸੁਧਾਰ ਹੋਵੇ ਤੇ ਇਹੋ ਜਿਹੀਆਂ ਜਿਹੜੀਆਂ ਅਸ਼ਲੀਲ ਹਰਕਤਾਂ ਹੁੰਦੀਆਂ ਇਹ ਨਾ ਹੁੰਦੀਆਂ ਜੀ ਇੱਥੇ।
ਠੀਕ ਹੈ ਜੀ। ਕੀ ਮਾਮਲਾ ਕੀ ਆ ਜਿਹੜਾ ਅੱਜ ਪੇਰੈਂਟਸ ਵੀ ਇਕੱਠੇ ਹੋਏ ਆ, ਤੁਸੀਂ ਵੀ ਇੱਥੇ ਪਹੁੰਚੇ ਜੋ, ਕੀ ਮਸਲਾ ਸਾਰਾ?
ਇਹ ਜੀ ਜਿਸ ਤਰ੍ਹਾਂ ਮਤਲਬ ਤੁਸੀਂ ਸਾਰੇ ਪੇਰੈਂਟਸ ਦੇ ਵੀ ਵਿਊ ਲਏ ਆ, ਪੇਰੈਂਟਸ ਵੱਲੋਂ ਜਿਹੜੀਆਂ ਨਾ ਮਤਲਬ ਬੱਚੇ ਜਾ ਕੇ ਪੇਰੈਂਟਸ ਨੂੰ ਕੰਪਲੇਂਟ ਕਰਦੇ ਸੀ, ਸਾਡੇ ਕੋਲ ਮਸਲਾ ਢੁਕਦਾ ਸੀਗਾ ਤੇ ਅਸੀਂ ਸਮਝਦੇ ਹਾਂ ਵੀ ਕੋਈ ਨਾ ਕੋਈ ਸਾਡੇ ਕੋਲ ਸਬੂਤ ਹੋਵੇ ਤਾਂ ਅਸੀਂ ਗੱਲ ਕਰੀਏ ਜਾ ਕੇ।
ਹੂੰ ਹੂੰ ਹੂੰ
ਤੇ ਫਿਰ ਮੇਰਾ ਕੁਝ ਬੱਚਿਆਂ ਦੇ ਨਾਲ ਤਾਲਮੇਲ ਹੋਇਆ ਤੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਮਤਲਬ ਵਾਕਿਆ ਹੀ ਗਲਤ ਹੁੰਦਾ ਵਾ ਇੱਥੇ।
ਹੂੰ
ਤੇ ਮਤਲਬ ਉਹ ਮੈਡਮ ਨੂੰ ਦਫ਼ਤਰ ਦੇ ਵਿੱਚ ਜਦੋਂ ਵੀ ਉਹਨਾਂ ਦਾ ਵਿਹਲਾ ਪੀਰੀਅਡ ਹੁੰਦਾ ਨਾ, ਦਫ਼ਤਰ 'ਚ ਬਹਿੰਦੇ ਆ, ਤੇ ਜਾਂ ਹੋਰ ਵੀ ਉਹਨਾਂ ਕੁਛ ਸਾਨੂੰ ਫੋਟੋਆਂ ਫਾਟੋਆਂ ਵੀ ਵਿਖਾਈਆਂ ਵੀ ਆ ਇਸ ਤਰ੍ਹਾਂ ਮਤਲਬ ਉਹਨਾਂ ਨੇ ਕੇਕ ਮੈਡਮ ਦੇ ਮੂੰਹ 'ਚ ਪਾਉਂਦੇ ਆ।
ਅੱਛਾ। ਹੂੰ ਹੂੰ
ਤੇ ਚਲੋ ਅਸੀਂ ਜਦੋਂ ਸਾਡੇ ਕੋਲ ਥੋੜ੍ਹਾ ਬਹੁਤਾ ਹੋਇਆ, ਅਸੀਂ ਫਿਰ ਮੈਂ ਤੇ ਸਰਦਾਰ ਜੋਗਿੰਦਰ ਸਿੰਘ ਵੀ ਮੈਂਬਰ ਆ ਸਾਡੇ ਕਮੇਟੀ ਦੇ, ਅਸੀਂ ਇੱਥੇ ਆ ਗਏ।
ਹੂੰ ਜੀ
ਅਸੀਂ ਕਿ ਪਹਿਲਾਂ ਆਪਾਂ ਨੂੰ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ, ਸ਼ਿਕਾਇਤ ਨਹੀਂ ਕਰਨੀ ਚਾਹੀਦੀ। ਤੇ ਅਸੀਂ ਆ ਕੇ ਉਹਨਾਂ ਦੇ ਨਾਲ ਮਤਲਬ ਪੂਰਾ ਜਿੰਨਾ ਜੋ ਕੁਝ ਵੀ ਸਾਡੇ ਮਸਲੇ ਹੈਗੇ ਸਾਰੇ ਉਹਨਾਂ ਨੂੰ ਦੱਸੇ,
ਹੂੰ
ਬਿਲਕੁਲ ਵੀ ਆਹ ਗੱਲਾਂ ਜਿਹੜੀਆਂ ਵਾ।
ਤੇ ਆਹ ਗੱਲਾਂ ਵਾ ਤੇ ਮਤਲਬ ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ।
ਹੂੰ ਕੀ ਰਿਪਲਾਈ ਮਿਲਿਆ ਅੱਗੋਂ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਕੋਈ ਗੱਲ ਹੈ ਨਹੀਂ ਗੀ, ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਕਿ ਐਵੇਂ ਗੱਲਾਂ ਬਣਾਈਆਂ ਜਾ ਰਹੀਆਂ। ਮੈਂ ਕਿਹਾ ਵੀ ਕੁਝ ਬੱਚੇ ਕਹਿ ਰਹੇ ਆ ਜਾ ਕੇ ਤੇ ਫਿਰ ਗੱਲ ਤੇ ਕੋਈ ਹੈਗੀ ਆ। ਜਿਸ ਤਰ੍ਹਾਂ ਮੈਡਮ ਉਹਨਾਂ ਦੀ ਰੋਟੀ ਲਿਆਉਂਦੇ ਸੀਗੇ ਤੇ ਮੈਂ ਕਿਹਾ ਵੀ ਨਹੀਂ, ਤੁਸੀਂ ਮਤਲਬ ਰੋਟੀ ਨਾ ਲਿਆਓ।
ਹੂੰ
ਮੈਡਮ ਨੇ ਜਿੱਦ ਕੀਤੀ ਵੀ ਮੈਂ ਲਿਆਉਂਗੀ। ਅਸੀਂ ਸਾਰੀ ਕਮੇਟੀ ਨੇ ਆਖਿਆ ਵੀ ਨਹੀਂ, ਗਲਤ ਆ।
ਫਿਰ ਪਤਾ ਨਹੀਂ ਹੁਣ ਸ਼ਾਇਦ ਮਤਲਬ ਕਹਿੰਦੇ ਆ ਵੀ ਹੁਣ ਮੈਡਮ ਲਿਆਉਣ ਵਾਲੇ ਗਏ ਆ। ਸ਼ਿਕਾਇਤ ਇਹਨਾਂ ਦੀ ਇਹ ਵੀ ਪਹਿਲਾਂ ਉਹ ਖਾਂਦੇ ਵੀ ਇਕੱਠੇ ਸੀਗੇ, ਫਿਰ ਉਹ
ਬਿਲਕੁਲ, ਸਾਡਾ ਤਾਂ ਇਹੋ ਹੀ ਨਾ ਵੀ।
ਕੀ ਮੈਡਮ ਦਾ ਨਾਂ ਕੀ ਹੈ?
ਇਹ ਗੱਲ ਨੂੰ ਮੰਨ ਗਏ। ਹੈਂ, ਚਲੋ ਮੈਡਮ ਦਾ ਲੇਡੀ ਹੈ, ਟੀਚਰ, ਅਸੀਂ
ਮੈਡਮ ਦਾ ਨਾਂ ਕੀ ਹੈ?
ਨਹੀਂ ਰਹਿਣ ਦਿਓ, ਟੀਚਰ ਦਾ ਨਹੀਂ ਲੈਣਾ।
ਉਹਨਾਂ ਦਾ ਨਾਂ ਨਹੀਂ ਲੈਂਦੇ, ਸਾਰਿਆਂ ਨੂੰ ਪਤਾ ਹੀ ਹੈ।
ਕੀ ਮੰਗ ਕੀ ਕਰਦੇ ਜੀ ਤੁਸੀਂ?
ਮੰਗ ਇਹ ਹੈ ਵੀ ਮਤਲਬ ਇਹਦੀ ਇਨਕੁਆਇਰੀ ਹੋਵੇ, ਠੀਕ ਆ, ਜੋ ਵੀ ਪੇਰੈਂਟਸ ਕਹਿੰਦੇ ਆ, ਤੇ ਜਿਹੜਾ ਵੀ ਦੋਸ਼ੀ ਹੈ ਉਹਨੂੰ ਸਜ਼ਾ ਮਿਲੇ। ਤੇ
ਜੀ ਉਹਨਾਂ ਨਾਲ ਪਹੁੰਚੇ ਜੋ ਇੱਥੇ ਮਾਪੇ ਵੀ ਪਹੁੰਚੇ ਆ, ਪ੍ਰਿੰਸੀਪਲ ਦੇ ਵਿਰੁੱਧ ਇਕੱਠੇ ਹੋਏ ਜੋ, ਕੀ ਮਸਲਾ ਕੀ ਹੈ ਸਾਰਾ?
ਇਹ ਜੀ ਬਹੁਤ ਗੰਭੀਰਤਾ ਵਾਲਾ ਮਸਲਾ। ਜਿਹੜਾ ਸਕੂਲ ਹੈ ਨਾ, ਜਿਹੜੇ ਸਕੂਲ ਆਫ ਐਮੀਨੈਂਸ ਨੇ, ਜਿਹੜੇ ਸਟੇਟ ਗਵਰਨਮੈਂਟ ਵੱਲੋਂ ਚਲਾਏ ਜਾਂਦੇ ਨੇ, ਇਹ ਇੱਕ ਇਲਾਕੇ ਦੇ ਵਿੱਚ ਇੱਕ ਰੋਲ ਮਾਡਲ ਪੈਦਾ ਕਰਨ ਵਾਸਤੇ ਸਰਕਾਰ ਦਾ ਇੱਕ ਡ੍ਰੀਮ ਪ੍ਰੋਜੈਕਟ ਹੈ। ਸੋ ਇਹੋ ਜਿਹੇ ਜਿੱਥੇ ਜਦੋਂ ਸਰਕਾਰ ਪਹਿਲ ਕਦਮੀ ਨਾਲ ਕਹੇ ਵੀ ਅਸੀਂ ਲੋਕਾਂ 'ਚ ਜਾ ਕੇ ਆਪਣੀ ਪ੍ਰਾਪਤੀ ਦੱਸੇ, ਲੇਕਿਨ ਜਿਹੜਾ ਉੱਥੋਂ ਦਾ ਸਕੂਲ ਦਾ ਜਿਹੜਾ ਪ੍ਰਿੰਸੀਪਲ ਹੋਵੇ, ਉਹ ਇੱਕ ਰੋਲ ਮਾਡਲ ਅਦਾ ਕਰਦਾ, ਆਪਣੇ ਸਟਾਫ ਦੇ ਵਿੱਚ ਕਰਦਾ ਹੈ, ਆਪਣੇ ਸਟੂਡੈਂਟ ਦੇ ਵਿੱਚ ਕਰਦਾ ਹੈ, ਬੱਚਿਆਂ ਨੇ ਸਿੱਖ ਕੇ ਜਾਣਾ ਹੁੰਦਾ ਕੁਛ। ਸੋ ਜਿਹੜੇ ਬੱਚਿਆਂ ਦੇ ਪੇਰੈਂਟਸ ਅੱਜ ਇੱਥੇ ਇਕੱਠੇ ਹੋਏ ਨੇ ਜਾਂ ਬੱਚਿਆਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹਦੇ ਵਿੱਚ ਬੜੇ ਗ੍ਰੀਵੀਅੰਸ ਜਿਹੜੇ ਨੇ ਉਹ ਐਕਟ ਜਿਹੜੇ ਆ ਉਹਨਾਂ ਨੇ ਦੱਸੇ ਨੇ ਕਿ ਇੱਥੋਂ ਦਾ ਜਿਹੜਾ ਸਾਡਾ ਸਮਾਜਿਕ ਕਦਰਾਂ ਕੀਮਤਾਂ ਨੇ, ਸਕੂਲ ਜਿਹੜੇ ਬੱਚਿਆਂ ਨੂੰ ਸਿਖਾਈਆਂ ਜਾਣੀਆਂ ਚਾਹੀਦੀਆਂ ਨੇ, ਜੋ ਬੱਚੇ ਸਿੱਖ ਕੇ ਜਾਂਦੇ ਨੇ, ਉਹਨਾਂ ਦੇ ਪੂਰੀ ਤਰ੍ਹਾਂ ਨਾਲ ਉਲਟ। ਅਸੀਂ ਬੜੇ ਸਪਸ਼ਟ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਕੁਝ ਅਸ਼ਲੀਲਤਾ ਭਰੇ ਜਿਹੜੇ ਇੱਥੋਂ ਦੇ ਜਿਹੜੇ ਵਾਤਾਵਰਨ ਨੇ ਸਕੂਲ ਦੇ ਵਿੱਚ, ਜਿਹੜੇ ਸਕੂਲ ਦੇ ਪ੍ਰਿੰਸੀਪਲ ਵੱਲੋਂ ਅਪਣਾਏ ਜਾਂਦੇ ਨੇ, ਉਹ ਸਾਹਮਣੇ ਆਏ ਨੇ। ਸੋ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਸੀਂ ਇਸ ਜਿਹੜੇ ਇੱਦਾਂ ਦੇ ਜਿਹੜੀਆਂ ਸਕੂਲ ਜਿੱਥੇ ਸਾਡੇ ਬੱਚਿਆਂ ਨੇ ਸਿੱਖ ਕੇ ਸਾਡਾ ਭਵਿੱਖ ਹੈ, ਸਾਡੇ ਬੱਚੇ ਜਿਹੜੇ ਅੱਗੇ ਜਾ ਕੇ ਉਹਨਾਂ ਨੇ ਸਾਡੇ ਸਮਾਜ ਨੂੰ ਅੱਗੇ ਲੈ ਕੇ ਜਾਣਾ ਹੁੰਦਾ, ਸੋ ਅਸੀਂ ਇਹਨਾਂ ਗਤੀਵਿਧੀਆਂ ਦਾ ਮੁਕੰਮਲ ਤੌਰ ਤੇ ਜਿਹੜਾ ਵਾ ਉਹ ਵਿਰੋਧ ਕਰਦੇ ਹਾਂ। ਔਰ ਸਰਕਾਰ ਸਾਡੇ ਜਿਹੜੇ ਐਜੂਕੇਸ਼ਨ ਜਿਹੜੇ ਮਿਨਿਸਟਰ ਨੇ ਸਟੇਟ ਦੇ ਹਰਜੋਤ ਬੈਂਸ ਜੀ, ਉਹ ਜਿੱਥੇ ਆਪਣੀਆਂ ਪ੍ਰਾਪਤੀਆਂ ਦੱਸਦੇ ਨੇ ਕਿ ਅਸੀਂ ਸਕੂਲਾਂ ਵਾਸਤੇ ਗਰੀਬ ਬੱਚਿਆਂ ਵਾਸਤੇ ਬਹੁਤ ਕੁਝ ਕੀਤਾ, ਲੇਕਿਨ ਇਹੋ ਜਿਹੇ ਸਕੂਲਾਂ ਜਿਨ੍ਹਾਂ ਬਾਰੇ ਉਹਨਾਂ ਕੋਲੇ ਆਲਰੇਡੀ ਇਨਫੋਰਮੇਸ਼ਨ ਹੋਵੇ ਤੇ ਉਹ ਕੋਈ ਕਾਰਵਾਈ ਨਾ ਕਰਨ, ਇਹ ਬੇਹੱਦ ਜਿਹੜੀ ਸਰਕਾਰ ਦੀ ਪਾਲਿਸੀ ਆ ਇਹ ਮੰਦਭਾਗੀ ਹੈ। ਮੈਂ ਪਾਰਟੀ ਵੱਲੋਂ ਪ੍ਰੋਪਰ ਅਸੀਂ ਸਾਰੇ ਜਿਹੜੇ ਆ ਅਸੀਂ ਆਪਣੇ ਬੱਚਿਆਂ ਦੇ, ਸਾਡੇ ਬੱਚੇ ਸਾਡੇ ਨੇ, ਸਾਡੇ ਇਲਾਕੇ ਦੇ ਨੇ ਔਰ ਸਾਰੇ ਗਰੀਬ ਘਰਾਂ ਚੋਂ ਜਿਹੜੇ ਬੱਚੇ ਆ ਸਾਡੇ ਇੱਥੋਂ ਆਣ ਕੇ ਪੜ੍ਹਦੇ ਨੇ। ਸਾਡੇ ਕੋਲ ਤਾਂ ਅੱਗੇ ਬਹੁਤ ਦੂਸਰੇ ਸਕੂਲਾਂ 'ਚ ਮਹਿੰਗੀਆਂ ਪੜ੍ਹਾਈਆਂ ਨੇ, ਹਰ ਬੰਦਾ ਅਫੋਰਡ ਨਹੀਂ ਕਰ ਸਕਦਾ। ਸੋ ਇਹ ਸਕੂਲ ਦੇ ਵਿੱਚ ਜਾ ਕੇ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਤਰਾਸ਼ਣਾ। ਜੇ ਸਕੂਲ ਪ੍ਰਿੰਸੀਪਲ ਦੇ ਖਿਲਾਫ ਡਿਪਾਰਟਮੈਂਟਲ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਜੋ ਸਾਡੇ ਬਲੇਰ ਸਾਹਿਬ ਨੇ ਕਿਹਾ, ਅਸੀਂ ਇੱਕ ਹਫ਼ਤੇ ਤੋਂ ਬਾਅਦ ਫਿਰ ਇੱਥੇ ਪ੍ਰੋਪਰ ਜਿਹੜਾ ਵਾ ਉਹ ਆਪਣਾ ਜੋ ਸਾਡਾ ਰਵਾਇਤ ਹੈ ਸਾਡੀ ਸਿੱਖ ਰੀਤੀ ਰਿਵਾਜ਼ਾਂ ਦੀ, ਅਸੀਂ ਉਹਨੂੰ ਅਡਾਪਟ ਕਰਾਂਗੇ। ਅਸੀਂ ਡਿਮਾਂਡ ਕਰਦੇ ਹਾਂ ਕਿ ਇਹ ਸਕੂਲ ਦੀਆਂ ਜਿਹੜੀਆਂ ਨੇ ਸਿੱਖਿਆ ਨੂੰ ਲੈ ਕੇ, ਅੱਜ ਸਟਾਫ ਦੀ ਵੀ ਖੈਰ ਹੋਰ ਵੀ ਬਹੁਤ ਸਾਰੀ ਵੱਡੀ ਘਾਟ ਆ, ਇੱਥੇ ਫੀਮੇਲ ਸਟਾਫ ਜਿਹੜਾ ਵਾ ਉਹ ਜ਼ਿਆਦਾ ਵਾ, ਫਿਰ ਵੀ ਇੱਕ ਪ੍ਰਿੰਸੀਪਲ ਜਿਹੜਾ ਵਾ ਉਹ ਹਰ ਵਾਰ ਜਦੋਂ ਆਪਣੀ ਕਿਤੇ ਹੋਰ ਨਿਯੁਕਤੀ ਕਰਾਉਂਦਾ ਤੇ ਉਹ ਕੰਨਿਆ ਸਕੂਲ 'ਚ ਜਾਣ ਨੂੰ ਉਹ ਪ੍ਰੈਫਰ ਕਰਦਾ। ਅਸੀਂ ਉਹਨੂੰ ਪੂਰੀ ਤਰ੍ਹਾਂ ਨਹੀਂ ਉਹਦੀ ਜਿਹੜੀ ਇਹ ਪਾਲਿਸੀ ਉਹਨੂੰ ਕੰਟੈਂਪਟ ਕਰਦੇ ਹਾਂ ਅਸੀਂ ਔਰ ਡਿਮਾਂਡ ਕਰਦੇ ਹਾਂ ਸਰਕਾਰ ਤੋਂ ਕਿ ਜੇ ਇਹਦੇ ਖਿਲਾਫ ਕਾਰਵਾਈ ਨਾ ਹੋਈ ਤਾਂ ਅਸੀਂ ਪਾਰਟੀ ਜਿਹੜੀ ਉਹ ਐਕਸ਼ਨ ਕਰੇਗੀ ਜੀ।
ਬਿਲਕੁਲ ਜੀ।
ਭਿੱਖੀਵਿੰਡ ਐਮੀਨੈਂਸ ਸਕੂਲ ਦਾ ਗਵਰਨਮੈਂਟ ਨੇ ਪੰਜਾਬ ਦੇ ਵਿੱਚ 118 ਸਕੂਲ ਬਣਾਏ ਆ ਐਮੀਨੈਂਸ, ਦਿੱਲੀ ਮਾਡਲ ਜਿਹਨੂੰ ਆਪਾਂ ਸਿੱਧੇ ਤੌਰ ਤੇ ਕਹਿ ਲਈਏ, ਪੰਜਾਬ ਦੇ ਵਿੱਚ ਲਾਗੂ ਕੀਤਾ ਹੈ। ਔਰ ਉਹਨਾਂ ਦੇ ਵਿੱਚੋਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਹੀ ਐਮੀਨੈਂਸ ਸਕੂਲ ਬਣਿਆ ਹੈ, ਜਿੱਥੇ ਅਸੀਂ ਅੱਜ ਸਾਰੇ ਜਣੇ ਬੈਠੇ। ਔਰ ਜਿਹੜਾ ਸਕੂਲ ਹੁੰਦਾ ਹੈ ਤੇ ਜਿਹੜਾ ਗੁਰਦੁਆਰਾ ਹੁੰਦਾ ਹੈ, ਉਹ ਇੱਕ ਸਿੱਖਿਆ ਦਾ ਤੇ ਧਾਰਮਿਕ ਰੁਤਬਾ ਕੇਂਦਰ ਹੁੰਦਾ ਹੈ, ਜਿੱਥੇ ਜਾ ਕੇ ਬੱਚਿਆਂ ਨੇ ਕਾਫੀ ਕੁਝ ਸਿੱਖਣਾ ਹੁੰਦਾ ਹੈ ਔਰ ਜੇ ਮੈਂ ਕਹਿ ਲਵਾਂ ਕਿ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਹੁੰਦੀ ਹੈ। ਤੇ ਜਿਹੜਾ ਪ੍ਰਿੰਸੀਪਲ ਸਾਹਿਬ ਜਾਂ ਮਾਸਟਰ ਸਾਹਿਬ ਜਾਂ ਟੀਚਰ ਦਾ ਤੇ ਇੱਕ ਬੱਚੇ ਦਾ ਰਿਸ਼ਤਾ ਹੁੰਦਾ ਹੈ, ਉਹ ਇੱਕ ਗੁਰੂ ਤੇ ਚੇਲੇ ਵਾਲਾ ਹੁੰਦਾ ਹੈ। ਔਰ ਅੱਜ ਉਸ ਰਿਸ਼ਤੇ ਨੂੰ ਸਿੱਧੇ ਤੌਰ ਤੇ ਕਹਾਂ, ਦਿੱਲੀ ਦੇ ਐਮੀਨੈਂਸ ਸਕੂਲ ਦੇ ਵਿੱਚ ਜਿਹੜੀ ਠੇਸ ਪਹੁੰਚੀ ਹੈ, ਉਹ ਜੇ ਅੱਜ ਜਾਂ ਜਿਹੜਾ ਪ੍ਰਿੰਸੀਪਲ, ਜਿਹੜਾ ਉਹਦਾ ਨਾਂ ਹੈਗਾ ਪ੍ਰਿੰਸੀਪਲ ਸੰਜੇ ਕੁਮਾਰ ਸਹਿਗਲ, ਉਹਦੀ ਏਜ ਦੇ ਮੁਤਾਬਕ ਉਹਨੂੰ ਇਹੋ ਜਿਹੇ ਕੰਮ ਸੋਭਦੇ ਨਹੀਂ। ਜੋ ਇੱਕ ਮਹੀਨੇ ਤੋਂ ਲੈ ਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਆਪਣੀ ਜਾਰੀ ਕੀਤੀ ਹੈ, ਜਿਹਦੇ ਵਿੱਚ ਇੱਕ ਇੱਕ ਬੱਚੇ ਤੋਂ 1800 ਬੱਚਾ ਇੱਥੇ ਪੜ੍ਹਦਾ, ਜਿਹਦੇ ਵਿੱਚੋਂ ਇਸ ਸਕੂਲ ਦੇ ਵਿੱਚ 1200 ਪੜ੍ਹਦਾ ਹੈ ਔਰ ਇਹ ਲੜਕੀਆਂ ਵਾਲਾ ਸਕੂਲ ਹੈ। ਤੇ 6ਵੀਂ ਕਲਾਸ ਤੋਂ ਲੈ ਕੇ ਤੁਸੀਂ 1200 ਬੱਚੇ ਤੋਂ ਪੁੱਛ ਸਕਦੇ ਹੋ ਕਿ ਇਹ ਇੱਕ ਸਾਲ ਦੇ ਦਰਮਿਆਨ ਜਦੋਂ ਦੇ ਪ੍ਰਿੰਸੀਪਲ ਸਾਹਿਬ ਆਏ ਹੈ, ਕਿੰਨੀ ਗਿਰਾਵਟ ਆ ਗਈ ਹੈ ਔਰ ਕਿੰਨੇ ਬੱਚੇ ਇੱਥੋਂ ਹਟ ਗਏ ਹੈ। ਕਈਆਂ ਬੱਚਿਆਂ ਨੇ ਦੱਸਿਆ ਹੈ ਕਿ ਇਹ ਸਾਡਾ ਭਵਿੱਖ ਖਤਰੇ ਦੇ ਵਿੱਚ ਹੈ, ਅਸੀਂ ਛੱਡ ਜਾਣਾ ਹੈ ਸਕੂਲ ਜਾਂ ਇੱਥੇ ਸੁਧਾਰ ਕੀਤਾ ਜਾਵੇ। ਪਰ ਬਾਰ-ਬਾਰ ਦੱਸਣ ਦੇ ਬਾਵਜੂਦ ਵੀ ਉਹਨਾਂ ਦੀਆਂ ਮਾਤਾ ਨੇ, ਉਹਨਾਂ ਦੀਆਂ ਭੈਣਾਂ ਨੇ, ਉਹਨਾਂ ਦੇ ਬਾਪ ਨੇ, ਬੱਚਿਆਂ ਦੇ ਨੇ ਆਣ ਕੇ ਜੋ ਆਪਣੇ ਅੱਖੀਂ ਵੇਖਿਆ ਹੈ ਔਰ ਉਹਨਾਂ ਨੇ ਆਪੇ ਹੀ ਆਪਣੇ ਬੱਚੇ ਇੱਥੋਂ ਹਟਾ ਲਏ। ਪਰ ਡੀਓ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਤੇ ਸਿੱਖਿਆ ਮੰਤਰੀ ਸਾਹਿਬ ਨੂੰ, ਜਿਹੜੇ ਹਰਜੋਤ ਸਿੰਘ ਬੈਂਸ ਹੈ, ਉਹਨਾਂ ਨੂੰ ਰਜਿਸਟਰੀਆਂ ਵੀ ਕੀਤੀਆਂ ਗਈਆਂ ਐਪਲੀਕੇਸ਼ਨ ਦੀਆਂ ਔਰ ਮੇਰੇ ਖਿਆਲ ਫਿਜ਼ੀਕਲ ਤੌਰ ਤੇ ਵੀ ਮਿਲਿਆ ਗਿਆ, ਇੱਥੋਂ ਦੇ ਵਿਧਾਇਕ ਸਾਹਿਬ ਨੂੰ ਵੀ ਮਿਲਿਆ ਗਿਆ ਹੈ ਔਰ ਉਹਨਾਂ ਨੇ ਰਿਟਨ ਦੇ ਵਿੱਚ ਵੀ ਦਿੱਤਾ ਹੈ ਕਿ ਇਹ ਪ੍ਰਿੰਸੀਪਲ ਨੂੰ ਇੱਥੋਂ ਤੁਰੰਤ ਬਦਲਿਆ ਜਾਣਾ ਚਾਹੀਦਾ। ਪਰ ਜਥੇਬੰਦੀਆਂ ਜਿਹੜੀਆਂ ਅੱਜ ਇੱਥੇ ਸਤਿਕਾਰ ਕਮੇਟੀਆਂ ਤੋਂ ਰਣਜੀਤ ਸਿੰਘ ਤੇ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਸੀਂ ਬਦਲੀ ਵਾਸਤੇ ਨਹੀਂ ਆਏ, ਅਸੀਂ ਇਸ ਕਰਕੇ ਆਏ ਹਾਂ ਕਿ ਇਹਨੂੰ ਡਿਸਮਿਸ ਕੀਤਾ ਜਾਣਾ ਚਾਹੀਦਾ ਹੈ ਔਰ ਪੰਜਾਬ ਦੇ ਵਿੱਚ ਇਹੋ ਜਿਹੇ ਬੰਦੇ ਵਾਸਤੇ ਜਿਹੜਾ ਆਪਣੀ ਐਪਲੀਕੇਸ਼ਨ ਦੇ ਵਿੱਚ ਹਰ ਵਾਰੀ ਲਿਖਦਾ ਕਿ ਮੇਰੀ ਜੇ ਬਦਲੀ ਵੀ ਕਰਨੀ ਹੈ ਤੇ ਕੰਨਿਆ ਸਕੂਲ 'ਚ ਹੋਣੀ ਚਾਹੀਦੀ ਹੈ ਔਰ ਇਹਨੂੰ ਕੋਈ ਹੱਕ ਨਹੀਂ ਕਿ ਕਿਸੇ ਬੱਚੇ ਨੂੰ ਪੜ੍ਹਾਵੇ ਜਾਂ ਉਹਨਾਂ ਦੇ ਵਿੱਚ ਰਵੇ। ਇਹ ਬੱਚੇ ਜਿਹੜੇ ਆ ਅੱਜ ਉਹਨਾਂ ਦੇ ਪਰਿਵਾਰਾਂ ਦੀ, ਬੱਚਿਆਂ ਦੀ ਤੇ ਸਾਡੀ ਇਹ ਮੰਗ ਹੈ, ਪੂਰੇ ਇੱਥੋਂ ਦਾ ਇਲਾਕੇ ਦੇ ਵਿੱਚ ਸਾਡਾ ਇੱਥੇ ਬਹੁਤ ਪਿੰਡ ਇਸ ਸਕੂਲ ਨੂੰ ਲੱਗਦੇ ਆ ਤੇ ਉਹਨਾਂ ਨੇ ਬੱਚੇ ਆਪਣੇ ਕੁਝ ਸਿੱਖਣ ਵਾਸਤੇ ਭੇਜੇ ਆ, ਨਾ ਕਿ ਇੱਥੋਂ ਅਸ਼ਲੀਲ ਹਰਕਤਾਂ ਉਹ ਸਿੱਖ ਕੇ ਜਾਣ। ਸੋ ਜਿਹੜਾ ਜਿਹੜੀ ਕੋਈ ਵੀ ਟੀਚਰ ਹੈ, ਉਹਨੂੰ ਆਪਣੇ ਤੇ ਪਹਿਲਾਂ ਕੰਟਰੋਲ ਕਰਨਾ ਚਾਹੀਦਾ ਕਿ ਮੈਂ ਜਿੱਥੇ ਆ ਰਿਹਾ, ਇਹ ਸਿੱਖਿਆ ਦਾ ਕੇਂਦਰ ਹੈ। ਔਰ ਉਹਨੇ ਜੇ ਇਹ ਗੱਲ ਨਹੀਂ ਸਮਝੀ ਵਾਰ-ਵਾਰ ਦੱਸਣ ਦੇ ਬਾਵਜੂਦ, ਤੇ ਹੁਣ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਸੀਂ ਇੱਕ ਹਫ਼ਤੇ ਦਾ ਟਾਈਮ, ਅਲਟੀਮੇਟਮ ਇੱਕ ਹਫ਼ਤੇ ਦਾ ਦੇਵਾਂਗੇ, ਤੇ ਨਹੀਂ ਤੇ ਫਿਰ ਉਸ ਤੋਂ ਬਾਅਦ ਇਹ ਨਹੀਂ ਕਹਿਣਾ ਕਿ ਇਹ ਰੈਡੀਕਲ ਹੈ, ਇਹ ਅੱਤਵਾਦੀ ਹੈ, ਇਹ ਵੱਖਵਾਦੀ ਹੈ। ਸਾਡੀ ਕਿਸੇ ਜਾਤ, ਕਿਸੇ ਧਰਮ ਨਾਲ ਕੋਈ ਸਾਡਾ ਵਿਤਕਰਾ ਨਹੀਂ, ਨਾ ਹੀ ਕੋਈ ਵਿਰੋਧ ਹੈ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਔਰ ਅਸੀਂ ਇਹ ਸਹਿਗਲ ਸਾਹਿਬ ਜਿਹੜੇ ਆ, ਇਹਨਾਂ ਨੂੰ ਇੱਥੋਂ ਸਕੂਲ ਛੱਡਣ ਵਾਸਤੇ ਬੇਨਤੀ ਕਰਾਂਗੇ ਕਿ ਅਮਨ ਤਰੀਕੇ ਨਾਲ ਤੁਸੀਂ ਭਿੱਖੀਵਿੰਡ ਦੇ ਵਿੱਚੋਂ ਪਾਸੇ ਚੱਲ ਜਾਓ ਤੇ ਕਿਸੇ ਵੀ ਸਕੂਲ 'ਤੇ ਜੇ ਇਹਦੀ ਬਦਲੀ ਵੀ ਕਰਨੀ ਹੈ ਗਵਰਨਮੈਂਟ ਨੇ, ਇਹਦਾ ਕੰਨਿਆ ਸਕੂਲ 'ਚ, ਲੜਕੀਆਂ ਵਾਲੇ ਸਕੂਲ 'ਚ ਨਹੀਂ ਹੋਣੀ ਚਾਹੀਦੀ। ਸੋ ਇਹ 1200 ਬੱਚਾ ਪੜ੍ਹਦਾ ਇੱਥੇ, 1200 ਬੱਚੇ ਤੋਂ ਤੁਸੀਂ ਪੁੱਛ ਸਕਦੇ ਹੋ, ਇੱਕ ਇੱਕ ਬੱਚੇ ਤੋਂ ਪੁੱਛ ਸਕਦੇ ਹੋ ਕਿ ਇੱਕ ਸਾਲ ਦੇ ਵਿੱਚ ਇਹਨੇ ਸਕੂਲ ਦੇ ਹਾਲਾਤ ਕੀ ਬਣਾਤੇ। ਐਮੀਨੈਂਸ ਸਕੂਲ ਜਿਹੜੇ ਹੁੰਦੇ ਆ, ਕੀ ਇਹਨਾਂ ਨੇ ਸਾਨੂੰ ਇਹ ਸੇਧ ਦਿੱਤੀ ਹੈ ਕਿ ਤੁਹਾਡੇ ਟੀਚਰ ਵੀ ਅਸ਼ਲੀਲ ਹਰਕਤਾਂ ਕਰਨ? ਸੋ ਜਿਹੜਾ ਇਹ ਕੰਮ ਹੈ, ਇਹਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਕਦੇ ਚਿੱਤ ਬਰਦਾਸ਼ਤ ਨਹੀਂ ਕਰਦਾ ਔਰ ਹੋਰ ਵੀ ਸਕੂਲਾਂ ਦੇ ਵਿੱਚ ਅਸੀਂ ਜ਼ਰੂਰ ਜਾਵਾਂਗੇ ਤੇ ਦੂਜੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਮੈਂ ਬੇਨਤੀ
ਇੱਕ ਮਿੰਟ, ਇੱਕ ਮਿੰਟ, ਆਪਕੀ ਫੋਨ ਦੇ ਯਾਰ, ਕਿੱਥੇ ਆ? ਪੁੱਛੋ ਸਾਰੀ ਗੱਲ ਪੁੱਛੋ ਜੀ।
ਕੋਈ ਤੁਹਾਡੇ ਤੇ ਦੋਸ਼ ਲੱਗਿਆ ਹੈ ਜੀ?
ਮੈਂ ਫਲਾਈਂਗ ਤੇ ਚੱਲਿਆ ਵਾਂ, ਮੈਂ ਇਸ ਲਈ ਕੋਈ ਗੱਲ ਨਹੀਂ ਕਰਨੀ।
ਸਰ, ਇਹ ਬੜਾ ਇੰਪੋਰਟੈਂਟ ਪਾਰਟ ਆ, ਤੁਸੀਂ ਬੜੇ ਰਿਸਪੌਂਸਿਬਲ ਪਰਸਨ ਜੇ, you are the principal.
actually ਮੇਰੀ Flying duty ਹੈ, ਪੇਪਰ ਦੇ ਮੈਂ ਪੇਪਰ ਲੈਣਾ ਨਾ ਬੈਂਕ ਚੋਂ, ਤੁਸੀਂ ਗੱਲ ਨੂੰ ਸਮਝਦੇ ਨਹੀਂ ਪਏ।
ਪਰ ਉਹ ਜਿਹੜੀ ਜਿਹੜੀ ਤੇ ਜਿਹੜੀ
ਤੁਸੀਂ ਉਹਦਾ ਜਵਾਬ ਦੇ ਦਿਓ ਇੱਕ ਮਿੰਟ ਚ।
ਬੈਂਕ ਚੋਂ ਮੈਂ ਟਾਈਮ ਨਾਲ ਪੇਪਰ ਲੈਣਾ ਵਾ।
ਨਹੀਂ, ਪੇਪਰ ਕਿੰਨੇ ਵਜੇ ਸਟਾਰਟ ਹੋ ਰਿਹਾ ਵਾ?
11 ਵਜੇ।
11 ਵਜੇ। ਤੁਸੀਂ ਇੱਥੇ ਆ ਰਹੇ ਵਾਪਸ ਫਿਰ?
ਹਾਂ, ਨਹੀਂ, ਇੱਥੇ ਨਹੀਂ ਆਣਾ, ਮੈਂ ਪੇਪਰ ਲੈ ਕੇ ਦੇ ਕੇ ਫਿਰ ਫਲਾਈਂਗ ਤੇ ਜਾਣਾ।
ਤੇ ਉਹ ਤੁਸੀਂ ਐਕਟ ਕਰੋ ਜਿਹੜੇ ਹੈਗੇ ਨੇ ਤੁਹਾਡੇ ਉੱਪਰ
ਹਾਂ, ਜਿਹੜਾ ਦੋਸ਼ ਲੱਗੇ ਤੁਹਾਡੇ ਤੇ ਕੋਈ ਵੀ ਤੁਸੀਂ ਕੋਈ ਲੜਕੀ ਨਾਲ ਜਾਂ ਮਿਲ ਜੁਲੇ ਤੁਹਾਡਾ ਕੋਈ
ਉਸ ਲੜਕੀਆਂ ਨਾਲ ਕੁਝ ਤੁਸੀਂ ਇਸ ਤਰ੍ਹਾਂ ਦੀ ਕੀਤੀ ਹੈ?
ਕਿੱਥੇ ਦੱਸੋ, ਕਿੱਥੇ ਦੋਸ਼ ਲੱਗਾ ਮੇਰੇ?
ਫਰੈਂਡਸ਼ਿਪ ਹੈਗੀ ਹੈ ਜਾਂ
ਨਹੀਂ, ਉਹ ਤੁਸੀਂ ਦੱਸੋ ਜੀ ਇਹਨਾਂ ਨੂੰ ਪ੍ਰੋਪਰ।
ਉਹ ਤੇ ਤੁਹਾਡੇ ਤੇ ਸਾਰਾ ਕੁਝ
ਮੈਂ ਤੁਹਾਡੇ ਬਾਅਦ ਚ ਚਲੋ ਗੱਲ ਕਰਾਂਗਾ, ਮੈਂ ਹੁਣ ਜਾਣਾ ਵਾ, ਬਾਅਦ ਚ ਗੱਲ, ਮੈਂ ਬਾਅਦ ਚ ਗੱਲ।
ਹੈ। ਤੁਸੀਂ ਦੱਸ ਦਿਓ ਮਾੜਾ ਜਿਹਾ।
ਇੱਕ ਤੁਹਾਨੂੰ ਜਥੇਬੰਦੀਆਂ ਵੱਲੋਂ ਤੇ ਬੱਚਿਆਂ ਦੇ ਮਾਪਿਆਂ ਵੱਲੋਂ ਕਮੇਟੀ ਮੈਂਬਰ ਵੀ ਸਕੂਲ ਦੇ ਇੱਥੇ ਪਹੁੰਚੇ ਨੇ, ਪ੍ਰਿੰਸੀਪਲ ਦੇ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਜਾ ਰਹੀ। ਕੀ ਮਾਮਲਾ ਕੀ ਆ ਸਾਰਾ? ਤੁਸੀਂ ਵੀ ਇੱਥੇ ਪਹੁੰਚੇ ਜੀ।
ਜੇ ਆ ਹੁਣੇ ਹੀ ਕੰਪਲੇਂਟ ਕੀਤੀ ਹੈ ਜੀ, ਆ ਮੰਗ ਪੱਤਰ ਦਿੱਤਾ ਗਿਆ ਜਿਹਦੇ ਵਿੱਚ ਸੰਜੇ ਕੁਮਾਰ ਸਹਿਗਲ ਕੋਈ ਪ੍ਰਿੰਸੀਪਲ ਨੇ ਸਕੂਲ ਦੇ, ਉਹਨਾਂ ਦੇ ਖਿਲਾਫ ਕੋਈ ਗਲਤ ਹਰਕਤਾਂ ਦਾ ਐਲੀਗੇਸ਼ਨ ਆ। ਕਰਦੇ ਆ, ਵੈਰੀਫਾਈ ਕਰਦੇ ਆ, ਇਹਦੀ ਮੁਕੰਮਲ ਰਿਪੋਰਟ ਤਿਆਰ ਕਰਕੇ ਸੀਨੀਅਰ ਅਫਸਰਾਂ ਨੂੰ ਭੇਜਦੇ ਹਾਂ।